ਆ ਜਾ, ਮਹਾਰਾਜ ਨੇ ਘੱਲਿਆ ਯਾਰ, ਜਿੱਥੇ ਪਾਠ ਕਰਦਾ ਹੁਆ ਤੇ ਰੋਣ ਵਾਲੀ ਕਿਹੜੀ ਗੱਲ ਆ? ਢਾਈ ਲੱਖ ਰੁਪਈਆ ਦੇ ਮੇਰਾ ਸੋਨਾ। ਉਹ ਨਾ ਭੋਵੇ, ਮੇਰੀ ਤੂੰ ਅਰਦਾਸ ਕਰੀ ਸਾਡੀ ਚੜ੍ਹਦੀ ਕਲਾ ਦੀ ਤੇ ਸਾਡੇ ਪਰਿਵਾਰ ਦੀ ਤੇ ਸਾਡੇ ਕੰਮਾਂ ਦੀ। ਬੇਟੀ ਦੀ ਫੀਸ ਵੀ ਭਰ ਲਿਓ ਚੋਂ। ਦੋਸਤੋ, ਮੈਂ ਹਰ ਜਗ੍ਹਾ ਦੇ ਉੱਤੇ ਅੱਗੇ ਅਪੀਲ ਕਰਦਾ ਹੁੰਦਾ ਕਿ ਕਮ ਸੇ ਕਮ ਜਿਹੜੇ ਲੋਕ ਸਾਨੂੰ ਰੱਬ ਨਾਲ ਜੋੜਦੇ ਆ, ਜਿਨ੍ਹਾਂ ਕੋਲੋਂ ਅਸੀਂ ਅਰਦਾਸਾਂ ਕਰਾਉਂਦੇ ਆ, ਉਹਨਾਂ ਦਾ ਖਿਆਲ ਰੱਖਿਆ ਕਰੋ, ਚਾਹੇ ਉਹ ਪਾਠੀ ਹੋਵੇ, ਚਾਹੇ ਉਹ ਪੰਡਤ ਹੋਵੇ। ਮਤਲਬ ਜਿਹੜੇ ਲੋਕ ਸਾਨੂੰ ਧਰਮ ਨਾਲ ਜੋੜਦੇ ਆ। ਅੱਜ ਮੈਂ ਤੁਹਾਨੂੰ ਜਿਹੜਾ ਛੋਟਾ ਜਿਹਾ ਮਤਲਬ ਆ ਦੱਸਣ ਲੱਗਾ ਸਟੋਰੀ ਆ, ਮੈਂ ਭਾਊ ਦਲਬੀਰ ਸਿੰਘ ਹੋਣਾ ਕੋਲ ਖਲੋਤਾ ਵਾਂ ਔਰ ਪਾਠੀ ਸਿੰਘ ਨੇ ਇਹ ਇੱਥੇ ਬਾਬਾ ਬੁੱਢਾ ਸਾਹਿਬ ਸਮਾਧਾਂ ਵਾਲੇ ਗੁਰਦੁਆਰੇ ਹੋ ਜੀ, ਸਮਾਧਾਂ ਵਾਲੇ ਗੁਰਦੁਆਰੇ ਦੇ ਵਿੱਚ।
ਹਾਂਜੀ ਹਾਂਜੀ।
ਔਰ ਇੱਕ ਬੇਟਾ ਇਹਨਾਂ ਦਾ ਜਿਹੜਾ ਏਸੀ ਦਾ ਕੰਮ ਸਿੱਖਦਾ ਵਾ, ਇੱਕ ਬੇਟੀ ਹੈ ਜਿਹੜੀ ਉਹ ਪਲੱਸ ਟੂ ਪਾਸ ਹੈ ਔਰ ਕੋਰਸ ਕਰ ਰਹੀ ਹੈ ਕੰਪਿਊਟਰ ਦਾ, ਕਿਹੜਾ ਡੀ ਸੀ ਏ ਕਿ ਬੀ ਸੀ ਏ ਜੀ?
ਡੀ ਸੀ ਜੀ।
ਡੀ ਸੀ ਏ ਦਾ। ਔਰ ਉਹਦੀ ਵੀ ਮੇਰੇ ਖਿਆਲ ਫੀਸ ਜਿਹੜੀ ਪੰਦਰਾਂ ਹਜ਼ਾਰ ਸੀਗੀ, ਛੇ ਹਜ਼ਾਰ ਵਿੱਚੋਂ ਕਿਸੇ ਨੇ ਦਿੱਤੀ ਆ ਤੇ ਨੌ ਹਜ਼ਾਰ ਪੈਂਡਿੰਗ ਪਈ ਸੀ। ਔਰ ਹਾਲਾਤ ਮਤਲਬ ਰੋਣਾ ਨਾ ਮੈਨੂੰ ਸਮਾਜ ਦੇ ਉੱਤੇ ਵੀ ਬੜਾ ਆਉਂਦਾ, ਗੁੱਸਾ ਵੀ ਆਉਂਦਾ ਵਾ ਵੀ ਉਹ ਦੱਸਣ ਡਏ ਵੀ ਮੈਨੂੰ ਬੈੱਡ ਵੀ ਕਿਸੇ ਨੇ ਦਿੱਤੇ ਆ ਤੇ ਉਹ ਪ੍ਰੈਸ ਕਰਨ ਵਾਲਾ ਟੇਬਲ ਵੀ ਕਿਸੇ ਨੇ ਦਿੱਤਾ ਵਾ। ਔਰ ਮੈਨੂੰ ਤੇ ਹਾਲਾਤ ਵੈਸੇ ਹੀ ਪਤਾ ਨੇ ਵੀ ਪਾਠੀਆਂ ਦੀ ਕੀ ਹਾਲਾਤ ਆ ਜਿਹੜੇ ਮਤਲਬ ਕਰਦੇ ਆ, ਕੋਈ ਪੱਕੀ ਨੌਕਰੀ ਵੀ ਨਹੀਂ ਹੈਗੀ। ਗਿਆਰਾਂ ਸੌ ਰੁਪਈਆ ਇੱਕ ਪਾਠ ਦਾ ਮਿਲਦਾ ਜੀ ਤੁਹਾਨੂੰ, ਤਿੰਨ ਦਿਨ ਮਤਲਬ ਤਿੰਨਾਂ ਦਿਨਾਂ ਦੀ ਸਮਾਪਤੀ ਹੁੰਦੀ ਆਰੰਭ ਤੋਂ ਲੈ ਕੇ ਗਿਆਰਾਂ ਸੌ ਰੁਪਈਆ ਮਿਲਦਾ ਤੇ ਮਹੀਨੇ ਦਾ ਸੱਤ ਤੋਂ ਅੱਠ ਹਜ਼ਾਰ ਰੁਪਈਆ ਬਣਦਾ।
ਹਾਂਜੀ ਹਾਂਜੀ।
ਤੇ ਮੈਂ ਪੁੱਛਿਆ ਜੀ ਹੋਰ ਕੋਈ ਕੰਮ ਕਾਰ? ਹੋਰ ਕੁਛ ਨਹੀਂਗਾ। ਆਪਾਂ ਖੁਦ ਹੀ ਸੋਚੀਏ ਵੀ ਇਹਨਾਂ ਦਾ ਗੁਜ਼ਾਰਾ ਚੱਲ ਸਕਦਾ ਵਾ? ਇਹ ਗੁਰੂ ਘਰ ਦੇ ਵਜ਼ੀਰ ਆ ਯਾਰ, ਜਿਨ੍ਹਾਂ ਕੋਲੋਂ ਨਾ ਅਸੀਂ ਅਰਦਾਸਾਂ ਕਰਦੇ ਆ ਵੀ ਬਾਬਾ ਜੀ ਮੇਰਾ ਕਰੋੜਾਂ ਦਾ ਕੰਮ ਆ, ਮੇਰੀ ਅਰਦਾਸ ਕਰਿਓ ਜਿਹੜਾ ਉਹ ਕਾਮਯਾਬ ਹੋਵੇ, ਮੇਰਾ ਬੱਚਾ ਐਸ ਐਸ ਪੀ ਬਣੇ, ਮੇਰਾ ਫਲਾਣਾ ਕੰਮ ਹੋਵੇ। ਔਰ ਆਪ ਵਿਚਾਰੇ ਹਜ਼ਾਰਾਂ ਹਜ਼ਾਰ ਰੁਪਈਆ ਲਈ ਵੀ ਆਪਾਂ ਤਰਸਦੇ ਆ, ਘਰ ਦੇ ਸਮਾਨ ਲਈ ਵੀ ਤਰਸਦੇ ਆ। ਘਰ 'ਚ ਵੀ ਅਸੀਂ ਆ ਕੇ ਵੇਖਿਆ ਵੀ ਬਹੁਤਾ ਸਮਾਨ ਨਹੀਂ ਹੈਗਾ ਔਰ ਭੁੱਖੇ ਮਰਨ ਵਾਲੀ ਨੌਬਤ ਹੈ ਮਤਲਬ ਪਾਠੀਆਂ ਦੀ। ਔਰ ਮੈਨੂੰ ਮੈਂ ਛੋਟੀ ਜਿਹੀ ਇੱਕ ਤੁਹਾਨੂੰ ਕਿੱਸਾ ਇੱਕ ਮਿੰਟ ਦਾ ਲੱਗਾ ਸੁਣਾਉਣ ਵੀ ਮੈਂ ਦਲੇਰ ਮਹਿੰਦੀ ਹੋਣਾ ਦੀ ਅੱਗੇ ਇੱਕ ਵੀਡੀਓ ਸੁਣਦਾ, ਮੇਰੇ ਫੋਨ 'ਚ ਹੀ ਆ, ਇਹਦੇ ਨਾਲ ਮੈਂ ਥੱਲੇ ਅਟੈਚ ਵੀ ਕਰ ਦੂੰਗਾ ਤੇ ਮੈਂ ਦੱਸ ਵੀ ਦਊਂਗਾ ਵੀ ਉਹ ਦੱਸਦੇ ਨੇ ਵੀ ਮੈਂ ਪਹਿਲਾਂ ਜਿਹੜਾ ਉਹ ਕੀਰਤਨ ਕਰਦਾ ਹੁੰਦਾ ਸੀਗਾ ਔਰ ਜਦੋਂ ਮੈਂ ਕੀਰਤਨ ਕਰਦਾ ਸੀਗਾ ਤੇ ਨਾਲ ਮਾੜਾ ਮਾੜਾ ਗਾ ਵੀ ਲੈਂਦਾ ਸੀਗਾ। ਤੇ ਇੱਕ ਸਮਾਗਮ 'ਚ ਅੱਜ ਉਹ ਕਹਿੰਦੇ ਜੀ ਬੰਦਾ ਦਿੱਲੀ ਕਮੇਟੀ ਦੇ ਵਿੱਚ ਬਹੁਤ ਵੱਡੇ ਅਹੁਦੇ ਦੇ ਉੱਤੇ ਆ, ਉਹਨਾਂ ਨੇ ਮੈਨੂੰ ਆਪਣੇ ਬੇਟੇ ਦੇ ਮਤਲਬ ਸ਼ਾਦੀ ਲਈ ਸੱਦਿਆ ਮੈਨੂੰ ਸਵੇਰੇ, ਤੇ ਮੈਂ ਸਵੇਰੇ ਉੱਥੇ ਗਿਆ ਸੀ। ਤਿੰਨ ਜਣੇ ਗਏ ਆ ਕੀਰਤਨੀਆਂ, ਜਿਹੜੇ ਤਿੰਨ ਕੀਰਤਨੀਆਂ ਕਰਦੇ ਆ, ਔਰ ਪੰਜ ਸੌ ਰੁਪਈਆ ਸਾਡੀ ਭੇਟਾਂ ਸੀ ਤੇ ਦਸ ਵਜੇ ਦੇ ਜਾ ਕੇ ਬੈਠੇ ਆ ਤੇ ਇੱਕ ਵਜੇ ਤੱਕ ਸਾਨੂੰ ਕਿਸੇ ਨੇ ਰੋਟੀ ਵੀ ਨਹੀਂ ਪੁੱਛੀ, ਨਾਸ਼ਤਾ ਵੀ ਨਹੀਂ ਪੁੱਛਿਆ। ਔਰ ਪੈਸੇ ਸਾਨੂੰ ਉਹ ਗੱਲ ਉਹਨਾਂ ਦੱਸੀ ਪੁਰਾਣੀ, ਮਤਲਬ ਵੀਹ ਵੀਹ ਬਾਈ ਸਾਲ ਪੁਰਾਣੀ ਹੋਊਗੀ, ਤੇ ਜਾਣ ਲੱਗਿਆ ਸਾਨੂੰ ਭੇਟਾ ਦਿੱਤੀ ਡੇਢ ਡੇਢ ਸੌ ਰੁਪਈਆ, ਮਤਲਬ ਪੰਜ ਸੌ ਰੁਪਈਆ ਸਾਡੇ ਹਿੱਸੇ ਆਇਆ, ਅਸੀਂ ਤਿੰਨਾਂ ਨੇ ਵੰਡ ਲਿਆ। ਔਰ ਪ੍ਰਧਾਨ ਸਾਹਿਬ ਮੈਨੂੰ ਜਾਣ ਲੱਗਿਆ ਕਹਿੰਦੇ ਕਿ ਯਾਰ ਤੂੰ ਗਾ ਵੀ ਲੈਣਾ ਮਹਿੰਦੀ, ਤੇ ਮੈਨੂੰ ਪਤਾ ਲੱਗਾ। ਕਹਿੰਦਾ ਜੀ ਗਾ ਲੈਣਾ। ਕਹਿੰਦਾ ਸ਼ਾਮ ਨੂੰ ਫੇਰ ਆ ਜੀ, ਤੇਰੇ ਕੋਲ ਗਾਉਣਾ ਵਜਾਉਣਾ ਵੀ ਕਰਾ ਲਾਂਗੇ। ਤੇ ਕਹਿੰਦਾ ਸ਼ਾਮ ਨੂੰ ਮੈਂ ਗਾਉਣ ਵਜਾਉਣ ਤੇ ਗਿਆ ਵਾਂ, ਤੇ ਗਾਉਣ ਵਜਾਉਣ ਦੇ ਉੱਤੇ ਜੇ ਮੈਂ ਪਹਿਲਾਂ ਹੀ ਗਾਣਾ ਗਾਇਆ ਤੇ ਪੰਜ ਪੰਜ ਸੌ ਦੇ ਨੋਟ, ਤੇ ਮੈਨੂੰ ਇੱਕ ਘੰਟੇ 'ਚ ਹੀ ਪੰਜਾਹ ਹਜ਼ਾਰ ਰੁਪਈਆ ਹੋ ਗਿਆ। ਤੇ ਆਪਾਂ ਇਹ ਹਾਲਾਤ ਲਾ ਲਈਏ ਵੀ ਜਿਨ੍ਹਾਂ ਲੋਕਾਂ ਨੂੰ ਸਾਨੂੰ ਸਾਂਭਣਾ ਚਾਹੀਦਾ ਵਾ, ਉਹਨਾਂ ਨੂੰ ਸਾਂਭਦੇ ਨਹੀਂ, ਫਿਰ ਤੁਹਾਡਾ ਪਾਠੀ ਬਣਨਾ ਕਿਹਨੇ ਆ? ਤੁਹਾਡਾ ਰਾਗੀ ਬਣਨਾ ਕਿਹਨੇ ਆ? ਤੁਹਾਡਾ ਪੰਡਤ ਕਿਹਨੇ ਬਣਨਾ? ਹੁਣ ਤੇ ਆਪਾਂ ਕਿੰਨੇ ਕਿੱਸੇ ਸੁਣਦੇ ਆ ਕਿ ਕਈ ਜਿਹੜੇ ਗੁਰਦੇ ਸਿੱਖ ਆ, ਮਤਲਬ ਉਹ ਕੀਰਤਨ ਛੱਡ ਕੇ ਤੇ ਆਪਣਾ ਗਾਉਣ ਵਜਾਉਣ ਤੇ ਯੂਟਿਊਬਰ ਬਣ ਗਏ, ਵੀ ਉਧਰ ਕਮਾਈ ਜ਼ਿਆਦਾ ਵਾ, ਇੱਧਰ ਭੁੱਖੇ ਮਰਦੇ ਆ। ਸੋ ਇਹਨਾਂ ਦੇ ਘਰ ਦੇ ਅੱਜ ਮੈਨੂੰ ਇਹਨਾਂ ਫੇਸਬੁੱਕ ਦੇ ਉੱਤੇ ਮੈਸੇਜ ਕੀਤਾ ਸੀਗਾ, ਔਰ ਮੇਰੀ ਕੋਸ਼ਿਸ਼ ਹੁੰਦੀ ਆ ਵੀ ਪਾਠੀ ਸਿੰਘਾਂ ਦਾ, ਜਿੱਥੇ ਕੋਈ ਪੰਡਤ ਆਦਮੀ ਆ, ਲੋਕਾਂ ਨੂੰ ਰੱਬ ਨਾਲ ਜੋੜਨ ਵਾਲਾ ਵਾ, ਉਹਦਾ ਖਿਆਲ ਰੱਖਿਆ ਜਾਵੇ। ਮੈਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਮੈਨੂੰ ਆਪਣਾ ਫੋਨ ਨੰਬਰ ਦਿੱਤਾ ਔਰ ਇਹਨਾਂ ਮੈਨੂੰ ਦੱਸਿਆ ਵੀ ਮੇਰਾ ਘਰ ਜਿਹੜਾ ਉਹ ਢੱਠਣ ਵਾਲਾ ਵਾ। ਬਾਲੇ ਅਸੀਂ ਅੰਦਰ ਹੀ ਵਿਖਾ ਦਿੱਤੇ, ਟੁੱਟ ਗਿਆ, ਤੇ ਘਰ ਦੀ ਹਾਲਤ ਵੀ ਵੇਖ ਲਈ ਆ, ਕੰਧਾਂ ਤੱਕ ਵੀ ਜਿਹੜੀਆਂ ਸਾਰੀਆਂ ਤਰੇੜਾਂ ਆ ਗਈਆਂ ਵਾ। ਔਰ ਅਸੀਂ ਜਿਹੜਾ ਇਹਦਾ ਐਸਟੀਮੇਟ ਲਵਾਇਆ ਵਾ, ਉਹ ਕਰੀਬ ਦੋ ਕੁ ਲੱਖ ਰੁਪਈਆ ਬਣਦਾ, ਜਿਹੜਾ ਵੀ ਜਿਹਦੇ ਵਿੱਚ ਦੋ ਕਮਰੇ ਇਹਨਾਂ ਦੇ ਪਾ ਦਿੱਤੇ ਜਾਣ, ਨਾਲ ਕੋ ਬਾਥਰੂਮ ਤੇ ਰਸੋਈ, ਕਿਉਂਕਿ ਇੱਟਾਂ ਇਹੋ ਕੰਮ ਆ ਜਾਣੀਆਂ ਇਹਨਾਂ ਦੇ। ਔਰ ਅਸੀਂ ਇਹਨਾਂ ਨੂੰ ਕਿਹਾ ਪਿੰਡ ਦੇ ਵਿੱਚੋਂ ਮਿਸਤਰੀ ਕਰ ਲਓ ਤੁਸੀਂ ਸਵੇਰੇ, ਕੱਲ੍ਹ ਅਸੀਂ ਕਿਸੇ ਸਿੰਘ ਨੂੰ ਲੈ ਕੇ ਆਵਾਂਗੇ, ਕਿਸੇ ਸੰਸਥਾ ਨੂੰ, ਤੁਹਾਡੀ ਢਾਈ ਲੱਖ ਰੁਪਈਏ ਦੀ ਜਿਹੜੀ ਮੱਤ ਆ ਉਹ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਤੁਸੀਂ ਆਪਦੀ ਬੇਟੀ ਦੀ ਫੀਸ ਵੀ ਲੈ ਲਓ ਤੇ ਆਪਦੇ ਘਰ ਦੇ ਵਿੱਚ ਆਪਦੀ ਛੱਤ ਵੀ ਪਾ ਲਓ। ਕੋਈ ਬਹੁਤਾ ਲੰਮਾ ਸਮਾਂ ਅਸੀਂ ਲਾਉਣਾ ਨਹੀਂ। ਅਸੀਂ ਕੱਲ੍ਹ ਹੀ ਤੁਹਾਡੇ ਕੋਲੋਂ ਆਪਦੀ ਵੀ ਮਤਲਬ ਚੜ੍ਹਦੀ ਕਲਾ ਦੀ ਅਰਦਾਸ ਕਰਾ ਕੇ ਜਾਵਾਂਗੇ, ਤੇ ਤੁਹਾਡੀ ਵੀ ਮਤਲਬ ਪ੍ਰਮਾਤਮਾ, ਤੁਸੀਂ ਆਪਦੀ ਅਰਦਾਸ ਵੀ ਕਰਿਓ ਵੀ ਤੁਹਾਡੇ ਬੱਚਿਆਂ ਨੂੰ ਤੁਹਾਡੇ ਵਾਂਗੂ ਜੂਝਣਾ ਨਾ ਪਵੇ, ਕਮ ਸੇ ਕਮ ਉਹ ਤੇ ਚੰਗੇ ਮੁਕਾਮ ਦੇ ਉੱਤੇ ਪਹੁੰਚਣ। ਜੇ ਤੁਸੀਂ ਪਾਠੀ ਜੇ ਤਾਂ ਮੇਰਾ ਖਿਆਲ ਆ ਵੀ ਕੋਈ ਪਾਠੀ ਸਿੰਘ ਆਪਣੇ ਬੱਚਿਆਂ ਨੂੰ ਪਾਠੀ ਤੇ ਨਹੀਂ ਬਣਾਉਣਾ ਚਾਹੁੰਦਾ ਜੀ। ਮਤਲਬ ਆਹ ਹਾਲਾਤ ਸਮਾਜ ਦੇ ਤੇ ਆਹ ਹਾਲਾਤ ਧਰਮ ਦੇ ਬਣੇ ਨੇ, ਤੇ ਸਾਡੇ ਤੇ ਲਾਹਨਤਾਂ ਹੀ ਆ ਨਾ ਯਾਰ। ਚਲੋ ਸਾਡੇ ਕੋਲੋਂ ਜਿੰਨੀ ਕੁ ਕੋਸ਼ਿਸ਼ ਹੁੰਦੀ ਆ ਵੀ ਜਿੱਥੋਂ ਜਿੱਥੋਂ ਲੰਘੀਦਾ ਵਾ, ਜੇ ਕਿਸੇ ਦਾ ਕੋਈ ਸਵਾਰ ਦਿੱਤਾ ਜਾਵੇ, ਤੇ ਕੱਲ੍ਹ ਤੁਹਾਡੇ ਕੋਲ ਹਾਜ਼ਰ ਹੋਵਾਂਗੇ ਜੀ। ਸਾਡੀ ਜਿਹੜਾ ਅਸੀਂ ਕਿਸੇ ਨਾਲ ਲੈ ਕੇ ਆਵਾਂਗੇ, ਅਸੀਂ ਜਰੀਆ ਹੀ ਆ, ਔਰ ਉਹ ਭੇਟਾ ਤੁਸੀਂ ਸਵੀਕਾਰ ਕਰਿਓ। ਮੈਂ ਅੱਜ ਹੀ ਕਿਸੇ ਨਾਲ ਗੱਲ ਆਉਣ ਤੋਂ ਪਹਿਲਾਂ ਹੀ ਕਰ ਲਈ ਸੀਗੀ, ਕੱਲ੍ਹ ਤੁਹਾਡੇ ਕੋਲ ਲੈ ਕੇ ਆਵਾਂਗੇ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬਹੁਤ ਵੱਡੇ ਗੁਰਦੁਆਰੇ ਦਾ ਇਸ ਵਕਤ ਪ੍ਰਧਾਨ ਬਣਿਆ ਬੰਦਾ। ਮੈਂ ਕੀਰਤਨ ਕਰ ਰਿਹਾ ਤੇ ਉਹਦੇ ਮੁੰਡੇ ਦਾ ਵਿਆਹ। ਮੈਂ ਸਵੇਰੇ ਕੀਰਤਨ ਕੀਤਾ ਭਾਈ ਅਮਰਜੀਤ ਸਿੰਘ ਦੇ ਨਾਲ ਸਾਈਡ ਬਾਜੇ ਤੇ, ਦਸ ਵਜੇ ਤਿਆਰ ਹੋ ਕੇ ਬੈਠੇ ਹੋਏ। ਰਾਗੀਆਂ ਨੇ ਉਹੀ ਕਰਨਾ, ਵਿਚਾਰ ਲਾਵਾਂ ਫੇਰ ਅਸੀਂ ਪੜ੍ਹਿਆ ਹੈਗਾ, ਸਭ ਕੁਝ ਕੀਤਾ ਹੈਗਾ, ਨਾ ਕੋਈ ਨਾਸ਼ਤੇ ਨਾ ਕੋਈ ਲੈਣਾ ਦੇਣਾ, ਬੈਠੇ ਉਹਨਾਂ ਨੇ ਸਾਡੀ ਭੇਟਾ ਜਿਹੜੀ ਪੂਰੇ ਜਥੇ ਨੂੰ ਉਸ ਟਾਈਮ ਪੰਜ ਸੌ ਰੁਪਏ ਭੇਟਾ ਦਿੱਤੀ। ਤੇ ਪੰਜ ਸੌ ਵਿੱਚ ਹਿੱਸਾ ਕਿੰਨਾ ਕੁ ਆਉਣਾ? ਤੀਹ ਪੈਸੇ ਹਿੱਸਾ, ਤੀਹ ਪਰਸੈਂਟ ਮੈਨੂੰ ਆਉਣਾ। ਚਲੋ ਜੀ, ਸਾਰਾ ਦਿਨ ਥੱਕ ਥੁੱਕ ਕੇ ਤੇ ਮੇਰੇ ਹਿੱਸੇ ਆਇਆ ਕੋਈ ਦਿਨੇ ਕੀਰਤਨ ਕਰਕੇ ਡੇਢ ਸੌ ਰੁਪਈਆ ਪੂਰਾ ਆਇਆ ਜੀ। ਜੋ ਮੈਂ ਸ਼ਾਮ ਨੂੰ ਮੈਂ ਜੋ ਗਾਣੇ ਗਾਣ ਗਿਆ ਉੱਥੇ, ਮੈਨੂੰ ਮੇਰੇ ਉੱਤੇ ਉਹਨੇ ਪੰਜ ਪੰਜ ਸੌ ਦੇ ਨੋਟ ਐਵੇਂ ਖਿੱਤੇ ਬੜਕਾ ਮਾਰ ਮਾਰ ਕੇ ਪ੍ਰਧਾਨ ਸਾਹਿਬ ਨੇ, ਤੇ ਪੰਜ ਹਜ਼ਾਰ ਰੁਪਈਆ। ਹੁਣ ਵੀ ਕਿਰਪਾ ਕਰੋ, ਜਿਹੜੇ ਰਾਗੀ ਸਿੰਘਾਂ ਦੇ ਬੱਚੇ ਕੀਰਤਨ ਕਰਦੇ ਨੇ ਉਹਨਾਂ ਨੂੰ ਬਚਾਓ, ਕੀਰਤਨੀਏ ਬਣਾਓ। ਉਹਨਾਂ ਦੇ ਹੁਣ ਵੀ ਪਰਿਵਾਰਾਂ 'ਚ ਜਿਵੇਂ ਲੇਬਰ ਦਾ ਹਾਲ ਹੈ, ਯੂਪੀ ਦੇ ਬਿਹਾਰੀਆਂ ਦਾ, ਯੂਪੀ ਦੇ ਭਈਆਂ ਦਾ ਹਾਲ ਹੈ, ਹੁਣ ਵੀ ਰਾਗੀਆਂ ਦੇ ਬੱਚਿਆਂ ਦਾ ਇਹ ਹਾਲ ਹੈ ਕਿ ਉਹ ਸਵੇਰੇ ਵਿਚਾਰੇ ਕਮਾਉਣਗੇ ਤੇ ਸ਼ਾਮ ਨੂੰ ਜਾ ਕੇ ਉਹਨਾਂ ਰੋਟੀ ਖਾਣੀ ਹੈ, ਫਿਰ ਸਵੇਰੇ ਕਮਾਉਣਾ, ਫਿਰ ਰੋਟੀ ਖਾਣੀ। ਇਹ ਸਾਰੀ ਚੀਜ਼ਾਂ ਚੇਂਜ ਹੋ ਕੇ ਇਹੋ ਜਿਹੇ ਬੱਚਿਆਂ ਨੂੰ ਬਚਾਓ।